ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਚੌਥਾ। ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਦੂਸਰੇ ਪਹਿਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਸੋਹਣਾ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਤਰਸ ਕਰਕੇ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾਇਆ। ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਇਹ ਬਚਨ ਪਾਵਨ ਅੰਗ ਛੇ ਸੌ ਉਣਹੱਤਰ ਅਤੇ ਸੱਤਰ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਮਨ ਨੂੰ ਸੰਬੋਧਨ ਕਰਦਿਆਂ, ਮਨ ਨੂੰ ਆਵਾਜ਼ ਮਾਰਦਿਆਂ ਇਹ ਗੱਲ ਸਮਝਾਈ ਹੈ, ਮਨਾ ਜਪਿਆ ਕਰ। ਕਿਹਨੂੰ? ਸਤਿਨਾਮ। ਜੇ ਮੇਰਾ ਗੁਰੂ ਕਹਿ ਰਿਹਾ ਹੈ, ਬਹੁਤ ਵੱਡੀ ਬਰਕਤ ਹੈ। ਇਹ ਗੱਲ ਮੰਨ ਕੇ ਚੱਲਣੀ ਚਾਹੀਦੀ, ਕੋਈ ਆਮ ਇਨਸਾਨ ਨਹੀਂ ਇਹ ਗੱਲ ਕਹਿ ਰਿਹਾ। ਖੁਦ ਰਾਮਦਾਸ ਗੁਰੂ ਮਹਾਰਾਜ ਸਾਨੂੰ ਜਿਹੜਾ ਹੈ ਇਹ ਗੱਲ ਸਮਝਾ ਰਹੇ ਨੇ, ਮਨ ਨੂੰ ਸੰਬੋਧਨ ਕਰਕੇ, ਮਨਾ ਜਪਿਆ ਕਰ ਸਤਿਨਾਮ, ਤੇ ਬੜੀਆਂ ਬਰਕਤਾਂ ਆਉਣਗੀਆਂ ਜ਼ਿੰਦਗੀ ਵਿੱਚ। ਬਸ ਗੱਲ ਇੱਥੇ ਮੁੱਕ ਜਾਂਦੀ ਹੈ, ਸਾਡੇ ਤੋਂ ਜਪਿਆ ਨਹੀਂ ਜਾਂਦਾ। ਸੌਖਾ ਰਾਹ ਕੋਈ ਵਿਰਲਾ ਅਪਣਾਉਂਦਾ।
ਇਸ ਕਰਕੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਦੋ ਪਦਿਆਂ ਦੇ ਵਿੱਚ ਜੋ ਸਾਨੂੰ ਸਿੱਖਿਆ ਬਖਸ਼ੀ ਹੈ, ਆਓ ਮੁਬਾਰਕ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਤੇ ਅਸੀਂ ਮੰਨ ਕੇ ਬੈਠੇ ਹਾਂ ਕਿ ਕੁੱਲ ਦੁਨੀਆ ਦੇ ਵਿੱਚ ਰੱਬ ਗੁਰੂ ਤੋਂ ਇਲਾਵਾ ਕੋਈ ਵੀ ਇਨਸਾਨ ਨੂੰ ਰਜਾ ਨਹੀਂ ਸਕਦਾ। ਜਿੰਨਾ ਕੁਛ ਮਰਜ਼ੀ ਜਿਹੜਾ ਇਹਦੇ ਅੱਗੇ ਅਰਪਣ ਕਰ ਦਿੱਤਾ ਜਾਵੇ, ਅੰਦਰ ਸਬਰ ਆਉਣਾ, ਅੰਦਰ ਸੰਤੋਖ ਆਉਣਾ, ਇਹ ਬਹੁਤ ਵੱਡੀ ਗੱਲ ਹੈ। ਜੇ ਇੱਦਾਂ ਹੁੰਦਾ ਕਿ ਇਨਸਾਨ ਇਨਸਾਨ ਨੂੰ ਰਜਾ ਸਕਦਾ, ਫਿਰ ਸਤਿਗੁਰੂ ਜੀ ਨੇ ਇਹ ਬਚਨ ਨਹੀਂ ਸੀ ਵਰਤਣੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅੰਦਰ ਦੀ ਜਿਹੜੀ ਤ੍ਰਿਪਤੀ ਹੈ ਉਹ ਕੇਵਲ ਗੁਰੂ ਪਰਮਾਤਮਾ ਕਰਾ ਸਕਦਾ ਹੈ, ਹੋਰ ਕਿਸੇ ਵਿੱਚ ਜਿਹੜਾ ਹੈ ਤਾਕਤ ਨਹੀਂ ਹੈ ਕਿ ਬੰਦਾ ਬੰਦੇ ਨੂੰ ਰਜਾ ਦੇ। ਲਾਲਸਾ ਇੰਨੀ ਹੈ, ਇੱਛਾਵਾਂ ਇੰਨੀਆਂ ਨੇ। ਗੁਰੂ ਬਾਬਾ ਜੀ ਨੇ ਤੇ ਇੱਥੋਂ ਤੱਕ ਵੀ ਬਚਨ ਕਹੇ ਨੇ, ਆਸਾ ਕਰਦਾ ਜਗ ਮੁਆ, ਆਸਾ ਮਰੇ ਨਾ ਜਾਏ। ਇੱਛਾਵਾਂ ਨੂੰ ਪਾਲਦਾ ਹੋਇਆ ਇਨਸਾਨ ਇੱਕ ਦਿਨ ਜਿਹੜਾ ਹੈ ਖੁਦ ਇੱਛਾ ਪੂਰੀਆਂ ਕਰਦਾ ਕਰਦਾ ਖੁਦ ਪੂਰਾ ਹੋ ਜਾਂਦਾ ਹੈ, ਪਰ ਇੱਛਾਵਾਂ ਕਦੀ ਮੁੱਕਦੀਆਂ ਹੀ ਨਹੀਂ ਬੰਦੇ ਦੀਆਂ। ਇਹ ਸੱਚੀ ਗੱਲ। ਬਚਪਨ ਹੋਵੇ, ਜਵਾਨੀ ਹੋਵੇ, ਭਾਵੇਂ ਬੁਢੇਪਾ ਹੋਵੇ, ਕੋਈ ਵਿਰਲਾ ਹੈ ਜਹਾਨ ਦੇ ਵਿੱਚੋਂ ਜਿਹੜਾ ਹੱਥ ਖੜਾ ਕਰਕੇ ਕਵੇ ਕਿ ਮੈਂ ਸੰਤੁਸ਼ਟ ਹਾਂ ਜੀ, ਮੇਰੇ ਅੰਦਰ ਸਬਰ ਹੈ, ਮੈਂ ਸੰਤੋਖ ਵਿੱਚ ਬੈਠਾ ਹੋਇਆ। ਇਹ ਤਿੰਨੇ ਅਵਸਥਾਵਾਂ ਦੇ ਵਿੱਚ ਕੋਈ ਨਾ ਕੋਈ ਇੱਛਾ ਇਨਸਾਨ ਪਾਲ ਕੇ ਬੈਠੇ ਬੈਠੇ, ਮੁੱਕੀ ਨਹੀਂ ਇੱਛਾ ਤੇ ਨਾ ਮੁੱਕਦੀ। ਤੇ ਬਹੁਤ ਕਹਿ ਲੋ ਕਿ ਕਿਰਪਾ ਹੋਵੇ ਗੁਰੂ ਪਰਮਾਤਮਾ ਦੀ, ਫਿਰ ਕਿਤੇ ਇਹ ਅੰਦਰ ਤੋਂ ਕਹਿ ਲੋ ਕਿ ਇੱਛਾ ਤੋਂ ਰਹਿਤ ਹੁੰਦਾ ਇਨਸਾਨ। ਨਹੀਂ ਤੇ ਸਾਰੀ ਉਮਰ ਇੱਛਾਵਾਂ ਹੀ ਪਾਲਦਾ ਰਹਿੰਦਾ, ਪੂਰੀਆਂ ਕਰਦਾ ਰਹਿੰਦਾ, ਅਖੀਰ ਖੁਦ ਪੂਰਾ ਹੋ ਜਾਂਦਾ, ਪੱਲੇ ਕੁਛ ਵੀ ਨਹੀਂ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੇ ਤੇ ਸੰਸਾਰ ਕੋਲ ਜਾਵੇਂਗਾ ਤੇ ਤੇਰੀ ਇੱਛਾ ਕਦੀ ਪੂਰੀ ਹੋ ਹੀ ਨਹੀਂ ਸਕਦੀ। ਜੇ ਨਿਰੰਕਾਰ ਕੋਲ, ਗੁਰੂ ਕੋਲ ਆਵੇਂਗਾ, ਗੁਰੂ ਪਰਮਾਤਮਾ ਦੇ ਵਿੱਚ ਇਹ ਤਾਕਤ ਹੈ ਕਿ ਤੈਨੂੰ ਇੱਛਾ ਤੋਂ ਰਹਿਤ ਉਹ ਕਰ ਸਕਦਾ। ਇੱਦਾਂ ਨਹੀਂ ਕਿ ਹਰ ਕਿਸੇ ਨੂੰ ਕਰਦਾ ਹੈ, ਕਿਉਂਕਿ ਉਹਦੀ ਖੇਡ ਹੈ। ਤੇ ਜੇ ਉਹ ਇੱਦਾਂ ਹੀ ਕਿਰਪਾ ਹਰ ਕਿਸੇ ਤੇ ਕਰੇ ਤੇ ਫਿਰ ਇਹ ਖੇਡ ਬਣੇਗੀ ਜਿਹੜੀ ਖੇਡ ਅਸੀਂ ਖੇਡ ਰਹੇ ਹਾਂ, ਸੱਚ ਝੂਠ ਦੀ, ਪਾਪ ਪੁੰਨ ਦੀ, ਬੁਰੇ ਭਲੇ ਦੀ, ਉਸਤਤ ਨਿੰਦਿਆ ਦੀ, ਦੁੱਖ ਸੁੱਖ ਦੀ, ਖੁਸ਼ੀ ਗਮੀ ਦੀ, ਇਹ ਖੇਡਾਂ ਖੇਡ ਰਹੇ ਹਾਂ। ਤੇ ਆਪਾਂ ਇਸ ਉਡੀਕ ਵਿੱਚ ਰਹੀਏ ਰੱਬ ਜਦੋਂ ਕਿਰਪਾ ਕਰੇਗਾ ਉਦੋਂ ਹੋਏਗਾ, ਤੇ ਫਿਰ ਇਹ ਗੱਲ ਸਮਝ ਲੈਣਾ ਇਹ ਉਹਦੀ ਖੇਡ ਹੈ। ਤੇ ਜੇ ਉਹ ਖਿਡਾ ਰਿਹਾ ਹੈ ਨਾ, ਉਹ ਕਦੀ ਇਹ ਨਹੀਂ ਕਹੇਗਾ ਕਿ ਹਾਂ ਮੈਂ ਆਪਣੇ ਵੱਲੋਂ ਕਿਸੇ ਨੂੰ ਕੁਛ ਐਸਾ ਕਰ ਦੇਵਾਂ। ਨਹੀਂ, ਸਾਨੂੰ ਉੱਦਮ ਕਰਨਾ ਪਏਗਾ, ਸਾਨੂੰ ਹੱਥ ਪੱਲਾ ਜੋੜਨਾ ਪਏਗਾ, ਸਾਨੂੰ ਸੇਵਾ ਸਿਮਰਨ ਦੇ ਵਿੱਚ ਲੱਗਣਾ ਪਏਗਾ, ਸੁੱਚੇ ਕਰਮ ਜਿਹੜੇ ਨੇ ਉਹ ਕਮਾਉਣੇ ਪੈਣਗੇ ਗੁਰੂ ਕਿਰਪਾ ਸਦਕਾ, ਉਹ ਵੀ ਆਪਣੇ ਮੁਤਾਬਕ। ਇਹ ਬੜੀ ਨਿਰਾਲੀ ਖੇਡ ਹੈ। ਕਹਿੰਦੇ ਇੱਛਾ ਤੋਂ ਰਹਿਤ ਕੇਵਲ ਤਾਂ ਕੇਵਲ ਗੁਰੂ ਰੱਬ ਕਰ ਸਕਦਾ ਹੈ। ਕਈ ਵਾਰ ਆਪਾਂ ਇਹ ਇਤਿਹਾਸ ਤੋਂ ਸਾਖੀਆਂ ਵੀ ਲਈਆਂ ਨੇ। ਭਾਈ ਆਦਮ ਆਇਆ ਗੁਰੂ ਕੋਲ, ਇੱਛਾ ਲੈ ਕੇ ਆਇਆ, ਬੁਢੇਪੇ ਵਿੱਚ ਸੱਤਰ ਸਾਲ ਦੀ ਉਮਰ ਹੈ। ਸਾਖੀ ਆਪਨੇ ਸੁਣੀ। ਬਾ ਇੰਨੀ ਕੁ ਬੇਨਤੀ ਹੈ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕੋਲ ਆਇਆ, ਸੇਵਾ ਵਿੱਚ ਲੱਗ ਗਿਆ। ਸੇਵਾ ਕਰਦਾ ਕਰਦਾ ਜਿਹੜਾ ਹੈ ਖੁਦ ਇੱਛਾ ਤੋਂ ਰਹਿਤ ਹੋ ਗਿਆ, ਕੋਈ ਇੱਛਾ ਰਹੀ ਨਹੀਂ ਮਨ ਵਿੱਚ। ਇਹ ਗੁਰੂ ਦੀ ਬਰਕਤ ਹੁੰਦੀ। ਇਹ ਨਹੀਂ ਕਿ ਗੁਰੂ ਇੱਛਾ ਪੂਰੀ ਕਰ ਨਹੀਂ ਸਕਦਾ, ਸਾਡੀ ਤੇ ਨਿਤ ਨਵੀਂ ਇੱਛਾ ਹੈ। ਕਦੀ ਅਸੀਂ ਇੱਦਾਂ ਆਏ ਨਹੀਂ, ਬਹੁਤ ਵਿਰਲੇ ਨੇ ਜਿਹੜੇ ਕਹਿਣ ਆ ਕੇ ਮਾਲਕ ਅੱਜ ਤੇਰਾ ਸ਼ੁਕਰਾਨਾ ਕਰਦੇ ਹਾਂ, ਤੂੰ ਬਹੁਤ ਕੁਛ ਦਿੱਤਾ, ਪਰਿਵਾਰ ਚੰਗਾ ਦਿੱਤਾ ਹੈ, ਬੱਚੇ ਨੇ, ਕਾਰੋਬਾਰ ਨੇ, ਸਾਰਾ ਕੁਛ ਹੈ, ਬਸ ਤੇਰਾ ਸ਼ੁਕਰਾਨਾ ਅਸੀਂ ਕਰਨਾ। ਪਰ ਇੱਛਾ ਜ਼ਰੂਰ ਰੱਖਦੇ ਹਾਂ। ਤੇ ਜਿੱਦਣ ਇੱਛਾ ਤੋਂ ਰਹਿਤ ਹੋਇਆ, ਗੁਰੂ ਰਾਮਦਾਸ ਸਾਹਿਬ ਜੀ ਨੇ ਆਵਾਜ਼ ਮਾਰ ਲਈ ਤੇ ਆਪ ਜਾਣਦੇ ਹੋ ਮੁਖ ਚੋਂ ਕੁਛ ਨਹੀਂ ਬੋਲਿਆ ਭਾਈ ਆਦਮ। ਕਿਉਂ? ਹੁਣ ਇੱਛਾ ਹੀ ਨਹੀਂ ਹੈ।
ਆਇਆ ਪੁੱਤਰ ਦੀ ਦਾਤ ਲੈਣ, ਪਰ ਇੱਛਾ ਹੀ ਨਹੀਂ ਹੈ। ਇੰਨਾ ਕਹਿ ਲਓ ਸਬਰ ਅੰਦਰ ਆ ਗਿਆ, ਇੰਨਾ ਸੰਤੋਖ ਦੇ ਨਾਲ ਜੀਵਨ ਭਰ ਗਿਆ, ਸੇਵਾ ਕਰਦਿਆਂ ਕਰਦਿਆਂ, ਸਿਮਰਨ ਕਰਦਿਆਂ ਕਰਦਿਆਂ। ਗੁਰੂ ਸਾਹਿਬ ਜੀ ਨੇ ਇੱਕ ਮੌਕਾ ਦਿੱਤਾ ਹੈ, ਦੋ ਮੌਕੇ ਦਿੱਤੇ ਆ, ਤਿੰਨ ਮੌਕੇ ਦਿੱਤੇ ਆ ਕਿ ਕਿਤੇ ਤੇ ਮੰਗੇ ਮੇਤੋਂ। ਉਹ ਸਾਡੇ ਵਾਸਤੇ ਇੱਕ ਪ੍ਰੇਰਨਾਦਾਇਕ ਇਹ ਸਾਖੀ ਹੈ, ਕਹਿੰਦੇ ਸਾਨੂੰ ਸਿੱਖਿਆ ਦੇਣ ਵਾਸਤੇ, ਸਾਨੂੰ ਪ੍ਰੇਰਣਾ ਦੇਣ ਵਾਸਤੇ ਕਿ ਐਸੇ ਵੀ ਗੁਰੂ ਕੇ ਪਿਆਰੇ ਹੋਏ ਨੇ ਜਿਨ੍ਹਾਂ ਨੇ ਸੇਵਾ ਕਰਦਿਆਂ, ਸਿਮਰਨ ਕਰਦਿਆਂ ਆਪਣੇ ਆਪ ਨੂੰ ਇੱਛਾ ਤੋਂ ਰਹਿਤ ਕਰ ਲਿਆ। ਮੰਗਾਂ ਤੇ ਬਹੁਤ ਨੇ। ਅਖੀਰ ਫਿਰ ਉਹਨਾਂ ਦੀ ਸੁਪਤਨੀ ਨੇ ਇਹ ਮੰਗ ਅੱਗੇ ਰੱਖੀ ਹੈ ਗੁਰੂ ਦੇ। ਵੇਖੋ, ਉਹ ਨਹੀਂ ਬੋਲੇ ਕੁਛ, ਨਹੀਂ ਚਾਹੀਦਾ ਜੀ ਕੁਛ, ਆਪ ਦੀ ਦਰ ਦੀ ਸੇਵਾ ਮਿਲ ਗਈ ਹੈ, ਸਿਮਰਨ ਮਿਲ ਗਿਆ, ਉਹ ਬਰਕਤ ਜ਼ਿੰਦਗੀ ਵਿੱਚ ਰਵੇ, ਇਸ ਤੋਂ ਵੱਧ ਕੇ ਹੋਰ ਕੁਛ ਨਹੀਂ ਚਾਹੀਦਾ। ਸੁਪਤਨੀ ਜ਼ਰੂਰ ਜਾ ਕੇ ਗੱਲ ਕਹਿੰਦੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ, ਇਹਨਾਂ ਨੇ ਤੇ ਕੁਛ ਨਹੀਂ ਮੰਗਣਾ ਹੁਣ, ਅਸੀਂ ਤੇ ਪੁੱਤਰ ਦੀ ਦਾਤ ਲੈਣ ਆਏ ਸੀ। ਤੇ ਸਤਿਗੁਰੂ ਜੀ ਨੇ ਕਿਹਾ ਅਸੀਂ ਤੇ ਦੇਣ ਨੂੰ ਬੈਠੇ, ਪਰ ਅਗਲਾ ਲੈ ਹੀ ਨਹੀਂ ਰਿਹਾ ਸੀ। ਹੁਣ ਐਸੇ ਵੀ ਪ੍ਰਾਣੀ ਨੇ ਤੇ ਗੁਰੂ ਦੇਣ ਨੂੰ ਬੈਠਾ ਹੋਇਆ ਹੈ ਦਾਤ, ਅਗਲਾ ਜਿਹੜਾ ਮੁਖ ਤੋਂ ਕੁਛ ਬੋਲ ਹੀ ਨਹੀਂ ਰਿਹਾ। ਐਸਾ ਜੀਵਨ ਵੀ ਹੈਗਾ। ਹੁਣ ਜੇ ਤੁਲਨਾ ਕਰੀਏ ਆਪਣੇ ਜੀਵਨ ਨਾਲ, ਭਾਈ ਆਦਮ ਦੇ ਜੀਵਨ ਦੇ ਨਾਲ ਆਪਣੇ ਜੀਵਨ ਦੀ, ਫਿਰ ਅਸੀਂ ਕਿੱਥੇ ਕਹਾਂ ਸਾਨੂੰ ਪਤਾ ਹੈ। ਜੇ ਇੱਛਾ ਤੋਂ ਰਹਿਤ ਹੋ ਗਏ ਉਹ ਬਹੁਤ ਚੰਗੀ ਗੱਲ, ਨਹੀਂ ਹੋਏ ਫਿਰ ਐਸਾ ਵੀ ਜੀਵਨ ਸਾਨੂੰ ਵੇਖਣਾ ਚਾਹੀਦਾ। ਕਾਰਨ ਕੀ ਹੈ ਕਿ ਉੱਥੇ ਗੁਰੂ ਕੋਈ ਕਮੀ ਨਹੀਂ ਰਹਿਣ ਦਿੰਦਾ। ਆਪਾਂ ਕੀ ਅਸੀਂ ਇੱਛਾਵਾਂ ਨਾ ਰੱਖੀਏ ਗੁਰੂ ਅੱਗੇ, ਫਿਰ ਕੌਣ ਪੂਰੀਆਂ ਕਰੇਗਾ? ਪਰ ਇਹ ਗੱਲ ਚੇਤੇ ਰੱਖਣਾ, ਫਿਰ ਜ਼ਿੰਮੇਵਾਰੀ ਗੁਰੂ ਰੱਬ ਦੀ ਖੁਦ ਬਣ ਜਾਂਦੀ ਹੈ, ਕਿਤੇ ਮੰਗਦਾ ਹੀ ਨਹੀਂ, ਉੱਥੇ ਕਮੀ ਕੋਈ ਨਹੀਂ ਰਹਿਣ ਦਿੰਦਾ ਰੱਬ, ਆਪ ਹੀ ਦੇਈ ਜਾ। ਅਣਮੰਗਿਆ ਦਾਨ ਦੇਵਣਾ ਸਭਨਾ ਹਾਜੀਆਂ, ਇਹ ਵੀ ਬਚਨ ਬਾਣੀ ਦੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਤਰੁੱਠ ਕੇ ਫਿਰ ਇਹ ਗੱਲ ਕਹੀ, ਜਿਹੜਾ ਬੱਚਾ ਸਾਡੇ ਘਰੇ ਆਉਣਾ ਹੈ ਨਾ, ਜਾ ਭਾਈ ਆਦਮ, ਉਹ ਬੱਚਾ ਤੇਰੇ ਘਰੇ ਆਏਗਾ। ਕਿਉਂਕਿ ਗੁਰੂ ਜਾਣਦਾ ਹੈ, ਅੱਗੇ ਦੀ ਵੀ ਜਾਣਦਾ, ਅੰਦਰ ਦੀ ਵੀ ਜਾਣਦਾ, ਸਭ ਕੁਝ ਜਾਣਦਾ ਹੈ। ਖੁਦ ਇਤਿਹਾਸ ਵਿੱਚ ਇਹ ਬਚਨ ਨੇ, ਮਾਲਕ ਨੇ ਬਚਨ ਕਹੇ, ਭਾਈ ਆਦਮ, ਜਿਹੜਾ ਬੱਚਾ ਮੇਰੇ ਘਰੇ ਆਉਣਾ ਸੀ, ਜਾ ਉਹ ਬੱਚਾ ਅਸੀਂ ਤੈਨੂੰ ਦੇ ਰਹੇ ਹਾਂ ਤੇ ਉਸ ਬੱਚੇ ਦਾ ਨਾਮ ਤੂੰ ਭਗਤੂ ਰੱਖਣਾ। ਇਹ ਵੀ ਗੱਲ ਕਹਿ ਦੇ।
ਕਿੰਨਾ ਦਿਆਲੂ ਮੇਰਾ ਗੁਰੂ, ਕਿੰਨਾ ਸਮਰੱਥ ਹੈ। ਇਸ ਕਰਕੇ ਜਿਹੜਾ ਸਤਿਗੁਰੂ ਜੀ ਨੇ ਇੱਕੋ ਗੱਲ ਕਹੀ, ਮਨਾ ਜਪਿਆ ਕਰ, ਜਿੰਨਾ ਹੋ ਸਕੇ ਜਪ। ਤੇ ਆਪਾਂ ਕਹੀਏ ਨਹੀਂ ਜੀ ਮਨ ਨਹੀਂ ਟਿਕਦਾ, ਕੀ ਕਰੀਏ, ਮਨ ਇੱਧਰ ਉੱਧਰ ਭੱਜਦਾ, ਕਿੰਨਾ ਕੁ ਚਿਰ ਭੱਜੇਗਾ? ਅਸੀਂ ਮਨ ਨੂੰ ਹਰਾਉਣਾ ਹੈ ਕਿ ਮਨ ਦੇ ਅਧੀਨ ਹੋ ਕੇ ਅਸੀਂ ਹਾਰਨਾ ਹੈ? ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ ਹੈ, ਕਹਿੰਦੇ ਅੰਦਰ ਨੂੰ ਟਿਕਾਉਣ ਵਾਸਤੇ ਪਹਿਲਾਂ ਗੁਰਮੰਤਰ ਨਾ ਜਪੋ। ਕਹਿੰਦੇ ਫਿਰ ਕੀ ਕਰਨਾ ਚਾਹੀਦਾ? ਮੈਂ ਸ਼ਾਮ ਦੇ ਦੀਵਾਨਾਂ ਵਿੱਚ ਵੀ ਇਹ ਵਿਸ਼ਾ ਆਇਆ ਸੀ, ਉੱਥੇ ਵੀ ਬੇਨਤੀ ਕੀਤੀ ਸੀ, ਅੰਦਰ ਨੂੰ ਜਿਹੜਾ ਹੈ ਇਕਾਗਰ ਕਰਨ ਵਾਸਤੇ ਜਦੋਂ ਵੀ ਅਸੀਂ ਉੱਠਦੇ ਹਾਂ ਸਵੇਰੇ, ਉਦੋਂ ਜਿਸ ਸਥਾਨ ਤੇ ਅਸੀਂ ਜਿਹੜਾ ਹੈ ਜਿਸ ਬੈੱਡ ਤੇ ਆਰਾਮ ਕਰਨ ਵਾਸਤੇ ਰਾਤ ਨੂੰ ਪਏ ਸਾਂ, ਉਸੇ ਹੀ ਬੈੱਡ ਤੇ ਬੈਠ ਕੇ ਤੁਸੀਂ ਪੰਜ ਮਿੰਟ, ਦੋ ਮਿੰਟ, ਦਸ ਮਿੰਟ ਪਹਿਲਾਂ ਮੂਲ ਮੰਤਰ ਦਾ ਜਾਪ ਕਰੋ। ਕੁਛ ਨਹੀਂ ਕਰਨਾ, ਇਹ ਤੁਹਾਡੀ ਰੂਟੀਨ ਹੋ ਜਾਵੇ। ਜਿੰਨਾ ਜਪਿਆ ਜਾਂਦਾ, ਜਿੰਨਾ ਤੁਹਾਡੇ ਕੋਲ ਸਮਾਂ, ਦੋ ਮਿੰਟ ਦਾ ਸਮਾਂ, ਦੋ ਮਿੰਟ ਜਪ ਮੂਲ ਮੰਤਰ। ਉਸ ਤੋਂ ਬਾਅਦ ਫਿਰ ਜਿਹੜਾ ਹੈ ਗੁਰਮੰਤਰ ਆਰੰਭ ਕਰੋ, ਜਿੰਨਾ ਸਮਾਂ ਦੇ ਸਕਦੇ ਹੋ, ਦੋ ਮਿੰਟ, ਪੰਜ ਮਿੰਟ, ਦਸ ਮਿੰਟ। ਹੋਰ ਕੁਛ ਨਹੀਂ ਕਰਨਾ ਸੀ। ਉੱਠਦਿਆਂ ਸਾਰ ਪਹਿਲਾਂ ਇਹ ਕਰ ਲਓ, ਉਸ ਤੋਂ ਬਾਅਦ ਆਪਣੀ ਸ਼ੌਚ ਕਿਰਿਆ ਕਰੋ, ਇਸ਼ਨਾਨ ਪਾਨ ਕਰੋ, ਫਿਰ ਆਪਣਾ ਨੇਮ ਨਿਭਾਓ। ਪਰ ਆਹ ਚੀਜ਼ ਪਹਿਲਾਂ ਜ਼ਰੂਰੀ, ਜਿਹੜਾ ਮੁੱਢ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਆ ਆਰੰਭਤਾ ਵਿੱਚ ਮੂਲ ਮੰਤਰ। ਮੇਰੇ ਕਹਿਣ ਤੋਂ ਭਾਵ ਇਹ ਹੈ, ਸਤਿਗੁਰੂ ਜੀ ਇੱਥੇ ਸਾਨੂੰ ਇਹੋ ਹੀ ਗੱਲ ਸਮਝਾ ਰਹੇ, ਕੋਈ ਕਮੀ ਨਹੀਂ ਹੈਗੀ ਭਾਈ। ਇੱਛਾਵਾਂ ਵੀ ਲੈ ਕੇ ਆਓਗੇ ਪੂਰੀਆਂ ਹੋਣਗੀਆਂ, ਪਰ ਕਿਤੇ ਤੇ ਆਪਣੇ ਆਪ ਨੂੰ ਇੱਛਾ ਤੋਂ ਰਹਿਤ ਕਰੋ, ਕਿਤੇ ਤੇ ਸਬਰ ਵਿੱਚ ਲਿਆਈਏ, ਕਿਤੇ ਤੇ ਸੰਤੋਖ ਵਿੱਚ ਆਪਣੇ ਜੀਵਨ ਨੂੰ ਲੈ ਕੇ ਆਈਏ। ਤੇ ਤਦ ਹੀ ਹੋ ਸਕਦਾ ਜਦੋਂ ਆਪਾਂ ਇੱਛਾ ਤੋਂ ਰਹਿਤ ਕਰਨ ਵਾਲੇ ਰੱਬ ਗੁਰੂ ਨਾਲ ਜੁੜ ਜਾਵਾਂਗੇ।
ਕਿਉਂਕਿ ਸਾਰੀਆਂ ਇੱਛਾਵਾਂ ਇਨਸਾਨ ਪੂਰੀਆਂ ਨਹੀਂ ਕਰ ਸਕਦਾ। ਮੈਂ ਕਹਾਂ ਮੈਂ ਜਹਾਜ਼ ਲੈ ਲਵਾਂ, ਮੇਰੀ ਇੱਛਾ ਕਿਵੇਂ ਹੋ ਸਕਦੀ? ਮੈਂ ਤੇ ਇੱਛਾ ਪਾਲ ਲਈ ਆਪਣੀ, ਪੂਰੀ ਕਿਵੇਂ ਕਰਾਂ? ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਅਸਲ ਦੇ ਵਿੱਚ ਇੱਕੋ ਹੱਥ ਪੱਲਾ ਜੋੜੀਏ ਮਾਲਕ ਅੱਗੇ, ਸਤਿਗੁਰੂ ਜਿੰਨਾ ਕੁਛ ਦਿੱਤਾ ਹੈ ਨਾ ਬਹੁਤ ਹੈ, ਜੋ ਅੱਗੇ ਦੇਵੇਂਗਾ ਉਹਦਾ ਵੀ ਸ਼ੁਕਰਾਨਾ ਕਰਾਂਗੇ। ਬਸ ਸਬਰ ਵਿੱਚ ਲੈ ਆ ਸਾਨੂੰ, ਸੰਤੋਖ ਵਾਲੀ ਦਾਤ ਸਾਨੂੰ ਬਖਸ਼ ਦੇ। ਉਹ ਤਦ ਹੋ ਸਕਦਾ ਜਦੋਂ ਆਪਾਂ ਇੱਛਾ ਪੂਰਕ, ਇੱਛਾ ਨੂੰ ਪੂਰੀਆਂ ਕਰਨ ਵਾਲਾ, ਸਰਬ ਸੁਖ ਦਾਤਾ ਹੈ, ਸਾਰੇ ਸੁੱਖ ਦੇਣ ਵਾਲਾ ਰੱਬ। ਜਾ ਕੈ ਵਸ ਹੈ ਕਾਮਧੇਨਾ, ਜਿਹਦੇ ਵਸ ਵਿੱਚ ਜੋ ਮਿਥਿਹਾਸ ਵਿੱਚ ਇਹ ਘਟਨਾ ਹੈ ਕਿ ਕਾਮਧੇਨ ਗਾਂ ਜਿਹੜੀ ਉਹਦੇ ਕੋਲ ਖੜੇ ਹੋ ਕੇ ਕਹਿੰਦੇ ਜੋ ਮੰਗੋ ਉਹ ਮਿਲ ਜਾਂਦਾ। ਤੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਤੇ ਚਲੋ ਵੱਖਰੀ ਗੱਲ, ਜਿਹੜੇ ਮੰਨਦੇ ਨੇ ਜਾਂ ਮਨੌਤ ਹੈ ਕਿ ਕਾਮਧੇਨ ਗਾਂ ਹੈ ਸਵਰਗ ਵਿੱਚ ਰਹਿਣ ਵਾਲੀ। ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਕਾਮਧੇਨ ਜਿਹਦੇ ਵਸ ਵਿੱਚ ਹੈ ਤੁਸੀਂ ਉਹਦੀ ਬੰਦਗੀ ਕਰੋ, ਗਾਂ ਨਾਲ ਨਹੀਂ ਜੋੜਿਆ ਮਤਲਬ। ਸਤਿਗੁਰੂ ਜੀ ਕਹਿੰਦੇ ਜਾ ਕੈ ਵਸ ਕਾਮਧੇਨਾ, ਜਿਹਦੇ ਵਸ ਵਿੱਚ ਜਿਹੜਾ ਹੈ ਕਾਮਧੇਨੂ ਗਾਂ ਵੀ ਹੈ, ਭਾਵ ਜਿਹਦੇ ਅਧੀਨ ਸੰਪੂਰਨ ਸ੍ਰਿਸ਼ਟੀ ਹੈ, ਉਹਦੇ ਵਿੱਚ ਗਾਂ ਵੀ ਆ ਜਾਂਦੀ। ਕਹਿੰਦੇ ਉਹਦੇ ਨਾਲ ਜੁੜੋ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਹੇ ਮੇਰੀ ਜਿੰਦੇ ਐਸੇ ਦੀਨ ਦਿਆਲ ਪ੍ਰਮਾਤਮਾ ਨੂੰ ਧਿਆ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ, ਸਾਰੇ ਸੁੱਖ ਫਿਰ ਪ੍ਰਾਪਤ ਕਰ ਲੈਂਗੇ। ਹੋਰ ਕੀ ਚਾਹੀਦਾ ਦੱਸੋ? ਅਸੀਂ ਕੁਛ ਕੁ ਸੁੱਖ ਮੰਗਣ ਆਉਂਦੇ ਹਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿੰਦੇ ਧਿਆਇਆ ਕਰ, ਸਾਰੇ ਸੁੱਖ ਰੱਬ ਤੇਰੀ ਝੋਲੀ ਵਿੱਚ ਪਾ ਦੇਗਾ। ਹੁਣ ਸਾਰੇ ਸੁੱਖ ਕਿੰਨੇ ਕੁ ਨੇ ਉਹ ਤੇ ਸਾਨੂੰ ਨਹੀਂ ਅੰਦਾਜ਼ਾ। ਅਸੀਂ ਕੁਛ ਕੁ ਸੁੱਖ ਮੰਗਦੇ ਹਾਂ ਕਿ ਮਾਲਕ ਜੀ ਕਹਿੰਦੇ ਜਹਾਨ ਦੇ ਜਿਤਨੇ ਸਾਰੇ ਸੁੱਖ ਨੇ ਨਾ ਮਾਲਕ ਤੇਰੀ ਝੋਲੀ ਵਿੱਚ ਪਾ ਦੇਗਾ। ਬਸ ਇੱਕ ਕੰਮ ਕਰਨਾ ਪਏਗਾ ਸਾਨੂੰ, ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨਾ ਜਪ ਸਤਨਾਮ, ਜਿਹਦਾ ਨਾਮ ਸਦੀਵੀ ਹੈ, ਸਦਾ ਰਹਿਣ ਵਾਲਾ ਜਿਹੜਾ ਹੈ ਉਹ ਹੈ ਰੱਬ, ਉਹਦਾ ਨਾਮ ਲੈ। ਤੇ ਸੰਸਾਰ ਵਿੱਚ ਅਸਲ ਦੇ ਵਿੱਚ ਕਿਹੜਾ ਐਸਾ ਜੀਵ ਜਿਹੜਾ ਸਦੀਵੀ ਰਹਿਣ ਵਾਲਾ ਹੈ?
ਗੁਰੂ ਸਾਹਿਬਾਨਾਂ ਨੇ ਤੇ ਖੁਦ ਇਹ ਗੱਲ ਨਹੀਂ ਕਹੀ ਕਿ ਭਾਈ ਤੁਸੀਂ ਸਾਡਾ ਨਾਮ ਲਿਆ ਕਰੋ, ਕਿਉਂਕਿ ਸਰੀਰ ਨਾਸ਼ਵੰਤ ਸ਼ਬਦ ਦੇ ਨਾਲ ਜੋੜਿਆ ਹੈ, ਰੱਬ ਨਾਲ ਜੋੜਿਆ ਹੈ। ਇੱਕੋ ਗੱਲ ਕਹੀ ਹੈ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜੁੜ ਜਾਓ, ਕਿਉਂਕਿ ਉਹ ਸਦੀਵੀ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਇਸ ਕਰਕੇ ਮੇਰੇ ਮਾਲਕ ਜੀ ਕਹਿੰਦੇ, ਮਨਾ ਜਪਿਆ ਕਰ ਤੂੰ ਸਤਿਨਾਮ। ਸਦਾ ਦਾ ਅਰਥ ਹੁੰਦਾ ਹਮੇਸ਼ਾ, ਹਮੇਸ਼ਾ ਜਪ, ਇਹ ਨਹੀਂ ਅੱਜ ਜਪ ਲਿਆ। ਸਾਡੀ ਆਦਤ ਬਣੀ ਹੋਈ ਨਾ, ਕਾਮ ਪਰੇ ਹਰ ਸਿਮਰੀਐ। ਜਦੋਂ ਕੋਈ ਕੰਮ ਕਾਜ ਹੁੰਦਾ ਫਿਰ ਤੇ ਬਹੁਤ ਲਿਵ ਜੁੜੀ ਹੁੰਦੀ ਸਾਡੀ। ਐਸਾ ਸਿਮਰੋ ਨਿਤ, ਭਗਤ ਕਬੀਰ ਜੀ ਕਹਿੰਦੇ ਐਸਾ ਪਰਮਾਤਮਾ ਜਿਹੜਾ ਹਮੇਸ਼ਾ ਸਿਮਰੋ। ਕੰਮ ਪੈਣ ਤੇ ਕਿਉਂ ਸਿਮਰਦੇ? ਰੋਜ਼ ਸਿਮਰੋ। ਜਿਹੜੇ ਤੁਹਾਡੇ ਕੰਮ ਸਵਾਰਦਾ ਹੈ, ਹਰ ਇੱਕ ਕਾਰਜ ਪੂਰਿਆਂ ਕਰਦਾ ਹੈ, ਉਹਨੂੰ ਰੋਜ਼ ਕਿਉਂ ਨਹੀਂ ਜਪਦੇ ਤੁਸੀਂ? ਰੋਜ਼ ਜਪੋ, ਹੋਰ ਕੀ ਬਰਕਤ ਆਉਂਦੀ ਹੈ? ਹਲਤ ਪਲਤ ਮੁਖ ਊਜਲ ਹੋਈ ਹੈ, ਤੇਰਾ ਲੋਕ ਤੇ ਪਰਲੋਕ ਵੀ ਅਸਲ ਦੇ ਵਿੱਚ ਜਿਹੜਾ ਸੁਖੀ ਹੋ ਜਾਏ। ਲੋਕ ਵਿੱਚ ਵੀ ਮੁਖ ਉਜਲਾ, ਪਰਲੋਕ ਵਿੱਚ ਵੀ ਮੁਖ ਸੁਰਖਰੂ ਹੋ ਜਾਏਗਾ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਫੇਰ ਗੱਲ ਕਹਿ ਦਿੱਤੀ, ਨਿਤ ਦਾ ਅਰਥ ਹੈ ਰੋਜ਼, ਹਮੇਸ਼ਾ। ਕਾਲਖ ਤੋਂ ਰਹਿਤ ਜਿਹੜਾ ਰੱਬ ਪ੍ਰਮਾਤਮਾ ਹੈ, ਉਹਦੀ ਭਗਤੀ ਕਰ, ਉਹਦਾ ਨਾਮ ਜਪ। ਰਹਾਉ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਜਿੱਥੇ ਸਿਮਰਨ ਆ ਜਾਂਦਾ ਹੈ ਰੱਬ ਦਾ, ਉੱਥੇ ਫਿਰ ਜਿਹੜਾ ਹੈ ਇਹ ਬਿਮਾਰੀਆਂ ਵੀ ਅਚਨਚੇਤ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ। ਤਿੰਨ ਤਾਪ ਨੇ ਆਤ, ਵਿਆਧ ਤੇ ਉਪਾਧ। ਇੱਥੇ ਉਪਾਧ ਦੀ ਗੱਲ ਆਈ। ਇੱਕ ਸਰੀਰਕ ਹੈ, ਇੱਕ ਮਾਨਸਿਕ ਹੈ, ਇੱਕ ਅਚਨਚੇਤ ਹੈ। ਸਤਿਗੁਰੂ ਜੀ ਕਹਿੰਦੇ ਤੂੰ ਜਪ ਤੇ ਸਹੀ, ਉਹ ਤੇ ਇੰਨਾ ਸਮਰੱਥ ਹੈ। ਇੱਕ ਦੀ ਗੱਲ ਕੀ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਉਹ ਤਿੰਨੇ ਤਾਪ ਹਰਨ ਵਾਲਾ। ਇਸ ਕਰਕੇ ਮਾਲਕ ਜੀ ਕਹਿੰਦੇ ਜਪੋ ਤੇ ਫਿਰ ਬਰਕਤ ਇਹ ਆਏਗੀ ਕਿ ਇਹ ਬਿਮਾਰੀਆਂ ਵੀ ਦੂਰ ਹੋ ਜਾਣਗੀਆਂ, ਹਰ ਇੱਕ ਪ੍ਰਕਾਰ ਦੀ ਬਿਮਾਰੀ।
ਪਰ ਵੱਡੇ ਭਾਗਾਂ ਵਾਲਾ ਹੀ ਹੈ ਜੋ ਸਤਿਨਾਮ ਜਪਦਾ ਹੈ, ਜੋ ਵਾਹਿਗੁਰੂ ਜਪਦਾ ਹੈ, ਜੋ ਰੱਬ ਦਾ ਨਾਮ ਲੈਂਦਾ ਹੈ। ਵੱਡੇ ਭਾਗਾਂ ਦੇ ਨਾਲ ਹੀ ਜਪਿਆ ਜਾ ਸਕਦਾ ਹੈ, ਜਾਂ ਫਿਰ ਵੱਡੇ ਭਾਗਾਂ ਵਾਲਾ ਹੀ ਅਸਲ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਲੈਂਦਾ ਹੈ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਦਾਸ ਨਾਨਕ ਨੂੰ ਗੁਰੂ ਨੇ ਇਹ ਮਤ ਦਿੱਤੀ ਹੈ। ਜਪ ਹਰ ਭਵ ਜਲ ਤਰਨਾ, ਕਿ ਜੇ ਭਵ ਜਲ ਤੋਂ ਤਰਨਾ, ਸੰਸਾਰ ਸਮੁੰਦਰ ਤੋਂ ਪਾਰ ਹੋਣਾ, ਤੇ ਫਿਰ ਜਪਣਾ ਪਏ ਰੱਬ ਦਾ ਨਾਮ, ਸਤਿਨਾਮ। ਇਹ ਗੁਰੂ ਨੇ ਮੱਤ ਦਿੱਤੀ। ਤੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਇਹ ਮੈਂ ਤੁਹਾਨੂੰ ਮੱਤ ਦੇ ਰਿਹਾ ਕਿ ਜਪਿਆ ਜਿੰਨਾ ਹੋ ਸਕੇ ਓਨਾ ਜਪੋ। ਹਰ ਇੱਕ ਚੀਜ਼ ਸੁੱਚੀ ਹੋਏਗੀ, ਜਿਹਬਾ ਵੀ ਸੁੱਚੀ, ਕੰਨ ਵੀ ਸੁੱਚੇ, ਅੱਖਾਂ ਵੀ ਸੁੱਚੀਆਂ, ਹਰ ਇੱਕ ਇੰਦਰਾ ਸੁੱਚਾ ਹੋਏਗਾ। ਇਹਦੇ ਲਈ ਕੁਛ ਕਰਨਾ ਤੇ ਹੋਰ ਕੋਈ ਵਧੀਕ ਪੈਣਾ ਨਹੀਂ ਸਕਦਾ। ਮੁਖ ਤੋਂ ਕੀ ਇਹ ਜਪਣਾ ਹੀ ਹੈ ਸਤਿਨਾਮ ਵਾਹਿਗੁਰੂ। ਇਸ ਕਰਕੇ ਮਾਲਕ ਜੀ ਕਹਿੰਦੇ ਜਪੋਗੇ ਬਹੁਤ ਬਰਕਤਾਂ ਜ਼ਿੰਦਗੀ ਵਿੱਚ ਆਉਣਗੀਆਂ। ਸਭ ਤੋਂ ਵੱਡੀ ਗੱਲ ਕਿ ਸਾਰੇ ਸੁੱਖ ਗੁਰੂ ਪਰਮਾਤਮਾ ਵੱਲੋਂ ਫਿਰ ਝੋਲੀ ਵਿੱਚ ਪਾ ਦਿੱਤੇ ਜਾਂਦੇ। ਮਾਲਕ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।